ਐਮਸੀਐਨ ਦਿੱਤਾ ਜੀ 12 ਐਮਸੀਐਨ ਅਸਤੀਫਾ ਸਾਨੂੰ ਆਇਆ ਜਿਹੜੋ ਸਮਾਇਆ ਸੀ ਇਹ ਕਾਰਨ ਹੈ ਜਿਹੜੇ ਹੈਗਾ ਅਸਤੀਫਾ ਅਸੀਂ ਡਿਮਾਂਡ ਕਰਦੇ ਸੀਗੇ ਵੀ ਜਿਹੜਾ ਪੱਪੂ ਆ ਤੇ ਸੁਜਤਾ ਚਾਵਲਾ ਦਾ ਅਸਤੀਫਾ ਲਿਆ ਜਾਇਆ ਉਹ ਹੁਣ ਨਹੀਂ ਹੁਣ ਤੱਕ ਸਾਨੂੰ ਜਨਤਾ ਕੀਤਾ ਨਹੀਂ ਅਸੀਂ ਇਸ ਕਰਕੇ ਆ ਆਪਣਾ ਅਸਤੀਫਾ ਪਾਰਟੀ ਦੇ ਨਾਲ ਗੱਲ ਹੋਈ ਸੀ ਮੰਗ ਕਰ ਰਹੀ ਸੀ ਤਾਂ ਕੀ ਕਹਿੰਦੇ ਵਿਧਾਇਕ ਸਾਹਿਬ ਵਿਧਾਇਕ ਸਾਹਿਬ ਕਹਿੰਦੇ ਨੇ ਵੀ ਮੇਰੇ ਲਵੇ ਆ ਜੀ ਜਨਤਾ ਕੀਤਾ ਨਹੀਂ ਜਿਹੜਾ ਮਨੋ ਮਨੋ ਕੀ ਫਾਇਦਾ ਗੱਲਾਂ ਦਾ ਮੰਨ ਲਓ ਵੀ 12 ਦਿਨ ਜਿਹੜਾ ਆਇਆ ਸੀ ਅੱਜ ਅਸੀਂ ਐਮਐਲਏ ਸਾਹਿਬ ਕੋਲ ਆਏ ਸੀਗੇ ਅੱਜ 2.5 ਮਹੀਨਿਆਂ ਬਾਅਦ ਅਸੀਂ ਆ ਕੇ ਹੀ ਪੁੱਛਿਆਗਾ ਵੀ ਐਮਐਲਏ ਸਾਹਿਬ ਅਸਤੀਫਾ ਕਹਿੰਦੇ ਅਸਤੀਫਾ ਮੇਰੇ ਕੋਲ ਹੈ ਅਸੀਂ ਕਿ ਐਮਐਲਏ ਸਾਹਿਬ ਤੁਸੀਂ ਜਨਤਕ ਕਰੋ ਉਹਨੂੰ ਜਨਤਕ ਨਿਕਿਤਤਾ ਇਸ ਕਰਕੇ ਅਸੀਂ ਸਾਰੇ ਐਮਸੀਆਂ ਨੇ ਅੱਜ ਪਾਰਟੀ ਨੂੰ ਅਸਤੀਫਾ ਦਿੱਤਾ ਹੈ ਜਿਹੜੀ ਪਾਰਟੀ ਨੂੰ ਦਿੱਤਾ ਹੈ ਆਮ ਆਦਮੀ ਪਾਰਟੀ ਨੂੰ ਆਪ ਦੇਹਾ ਗਿਆ ਸੀ ਸਾਡਾ ਮੰਨਤ ਸਿੰਘ ਸਾਹਿਬ ਨੇ ਸਾਡੀ ਟੀਮ ਨੇ ਅਸਤੀਫਾ ਮੰਗਿਆ ਸੀਗਾ ਯਾਤਾ ਜਾਬਲਾ ਮੈਡਮ ਨਗਰ ਬੋਸ ਪ੍ਰਧਾਨ ਮੈਡਮ ਤੋਂ ਤੇ ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਲੈ ਲਿਆ ਅਸੀਂ ਪਾਸ ਡੇਢ ਮਹੀਨਾ ਵੇਟ ਕੀਤਾ ਤੇ ਨਹੀਂ ਜੰਤਕ ਹੋਇਆ ਤਾਂ ਸਾਡੇ ਕੋਲ ਅੱਜ ਅਸਤੀਫਾ ਹੈ ਦੇਖੋ 12 ਕੌਂਸਲਰਾਂ ਨੇ ਦਿੱਤਾ ਬਾਕੀ ਹੋਰ ਵੀ ਆ ਰਹੇ ਨੇ ਹਾਕਰੀ ਜੀ ਮਗਾ ਕੇ ਭੰਡਾ ਲਈ 12 ਕੌਂਸਲਰਾਂ ਦੇ ਅਸਤੀਫਾ ਦੇਣ ਤੋਂ ਉਪਰੰਤ ਨਗਰ ਕੌਂਸਲ ਦੇ ਕਾਨੂੰਨ ਦੇ ਮੁਤਾਬਕ ਅਗਲਾ ਸਟੈਪ ਕੀ ਹੋਊਗਾ ਦੇਖੋ 12 ਅਸੀਂ ਹੋ ਗਏ ਆ ਦੋ ਤਿੰਨ ਹਜੇ ਹੋਰ ਆ ਜਾਣੇ ਨੇ ਇੱਕ ਦੋ ਦਿਨ ਦੇ ਵਿੱਚ ਉਸ ਤੋਂ ਬਾਅਦ ਫਿਰ ਕਮੇਟੀ ਭੰਗ ਹੋਣੀ ਆ ਜੀ 12 ਨਾਲ ਹੀ ਭੰਗ ਹੁੰਦੀ 12 12 ਨਾਲ ਵੀ ਭੰਗ ਵਾਲੀ ਕੰਮ ਲਾ ਲਓ ਹੁਣ ਤੁਸੀਂ ਇਹ 12 ਵਾਲਾ ਕੰਮ ਆ ਭੰਗ ਵਾਲੀ ਆ ਤੇ 2-3 ਅੱਜ ਸ਼ਾਮ ਤੱਕ ਜਾਂ ਸਵੇਰ ਤੱਕ ਹੋਰ ਹੋ ਜਾਣੇ ਨੇ ਇਸ ਦੇ ਨਾਲ ਕਮੇਟੀ ਭੰਗ ਹੋ ਜਾਣੀ ਆ ਜੀ ਕੀ ਪਰਦਾ ਐਜ਼ ਇਹ ਲਾ ਕੀ ਹੁੰਦਾ ਹੁੰਦਾ ਇਹ ਸਿਰਫ ਤਾਂ ਸਿਰਫ ਹੁਣ ਮੀਟਿੰਗ ਜ਼ਰੂਰ ਕਰ ਸਕਦੇ ਨੇ ਕੋਈ ਡਿਵੈਲਪਮੈਂਟ ਦਾ ਮਤਾ ਨਹੀਂ ਪਾਸ ਕਰਦੇ ਕੋਈ ਟੈਂਡਰ ਨਹੀਂ ਲਾ ਸਕਦੇ ਜਦ ਕਿ ਜਦ ਤੱਕ ਕੋਰਮ ਪੂਰਾ ਨਹੀਂ ਹੁੰਦਾ ਹੁਣ ਤੁਸੀਂ 12 ਕਾਉਂਸਲਰ ਮਤਲਬ ਕਿ ਉੱਥੇ ਮੀਟਿੰਗ ਤੇ ਨਹੀਂ ਜਾਓਗੇ ਅਸੀਂ 12 ਕਾਉਂਸਲਰ ਮੀਟਿੰਗ ਤੇ ਨਹੀਂ ਜਾਵਾਂਗੇ ਜਦ ਤੱਕ ਅਸੀਂ ਉਸ ਟਾਈਮ ਤੱਕ ਨਹੀਂ ਜਾਵਾਂਗੇ ਜਿਸ ਟਾਈਮ ਤੱਕ ਸਾਡੇ ਸਟੇਫੇ ਮਨਜ਼ੂਰ ਨਹੀਂ ਹ ਉਸ ਪੱਪੂ ਨੂੰ ਕੁਰਸੀ ਤੇ ਦੁਬਾਰਾ ਬੈਠਣ ਲਈ ਨਹੀਂ ਦੇਵਾਂਗੇ ਜੇ ਸਾਨੂੰ ਸ਼ਹਿਰ ਦੇ ਵਿੱਚ ਕਿਸੇ ਪ੍ਰਕਾਰ ਦਾ ਐਜੀਟੇਸ਼ਨ ਕਰਨਾ ਪਿਆ ਅਸੀਂ ਐਜੀਟੇਸ਼ਨ ਵੀ ਕਰਾਂਗੇ ਨਾਲ ਮੈਂ ਇੱਕ ਸਮੂਹ ਪਾਰਟੀਆਂ ਦੇ ਲੀਡਰ ਸਾਹਿਬਾਨ ਨੂੰ ਵੀ ਬੇਨਤੀ ਕਰੂੰਗਾ ਉਹ ਨਾਪੇ ਸ਼ਹਿਰ ਦੀ ਫੇਇਟਰੀ ਦੇ ਲਈ ਸਾਡੇ 12 ਕਾਉਂਸਲਰ ਅੰਦਾਸਾ ਹਜੂਜ ਦੇ ਹਨ ਹੁਣ 12 ਕਾਉਂਸਲਰਾਂ ਦੇ ਐ ਸਟੀਫਨ ਦੇ ਦਿੱਤਾ ਐ ਐਮਐਲਏ ਸਾਹਿਬ ਨੂੰ 12 ਸਮੂਹਿਕ ਤੌਰ ਤੇ ਐਮਐਲਏ ਸਾਹਿਬ ਨੂੰ ਦੇਣਾ ਹੁੰਦਾ ਹੈ ਕਿ ਨਗਰ ਕਾਉਂਸਲ ਚੀਓ ਨੂੰ ਦੇਣਾ ਹੁੰਦਾ ਹੈ ਇਹ ਜਿਹੜਾ ਸਮੂਹ ਸਾਡੇ ਨਾਲ ਜਿਹੜੀ ਕਮਿਟਮੈਂਟ ਕੀਤੀ ਸੀ 15 9 ਨੂੰ ਨਾਲ ਹੋ ਜੂ। ਐਮਐਲਏ ਸਾਹਿਬ ਨੇ ਕਮਿਟਮੈਂਟ ਕੀਤੀ ਸੀ ਵੀ ਮੈਂ ਨਗਰ ਕੌਂਸਲ ਪ੍ਰਧਾਨ ਦਾ ਅਸਤੀਫਾ ਮੇਰੇ ਕੋ ਆ ਚੁੱਕਿਆ। ਜਿਵੇਂ ਕਿ ਉਹਨਾਂ ਨੇ ਕਿਹਾ ਸੀ ਵੀ ਅਸੀਂ ਉਸ ਟਾਈਮ ਕਿਹਾ ਸੀ ਵੀ ਜੇ ਅਗਰ ਅਸਤੀਫਾ ਨਹੀਂ ਆਉਂਦਾ ਅਸੀਂ ਸਮੂਹਿਕ ਤੌਰ ਤੇ ਅਸਤੀਫੇ ਦੇਵਾਂਗੇ ਐਮਐਲਏ ਸਾਹਿਬ ਅਸੀਂ ਆਪਣਾ ਪ੍ਰਣ ਨਿਭਾਉਂਦੇ ਹੋਏ ਨਾਭਾ ਸ਼ਹਿਰ ਨੂੰ ਜਵਾਬਦੇਹ ਹੁੰਦੇ ਹੋਏ ਅੱਜ ਅਸੀਂ ਐਮਐਲਏ ਸਾਹਿਬ ਨੂੰ ਆਪਣੇ ਸਮੂਹਿਕ ਤੌਰ ਤੇ ਅਸਤੀਫੇ ਦੇ ਦਿੰਦੇ ਨੇ ਜੇ ਕੋਈ ਇਹਨਾਂ ਅਸਤੀਫਿਆਂ ਦੇ ਵਿੱਚ ਕਮੀ ਪੇਸ਼ੀ ਹੋਊਗੀ ਅਸੀਂ ਨਿੱਜੀ ਤੌਰ ਤੇ ਦੁਬਾਰਾ ਵੀ ਜੋ ਵੀ ਕਾਨੂੰਨ ਦੇ ਰਾਹੀਂ ਹੋਊਗਾ ਉਹ ਪੇਸ਼ ਕਰਾਂਗੇ। ਚਲੋ ਕੀ ਨਾਮ ਹੈ ਜੀ ਬੇਨਾਮ ਹਰਮੇਸ਼ ਕੁਮਾਰ ਆ ਜੀ ਵਾਰਡ ਨੰਬਰ 17 ਤੋਂ ਮੇਰੇ ਵਾਈਫ ਨੁਮਾਇੰਦਗੀ ਕਰ ਰਹੇ ਨੇ ਠੀਕ ਹੈ ਐਮਸੀਵੀ ਤੇ ਗੱਲ ਕਰੀ ਰਾਜਸੀ ਠੀਕ ਹੈ ਨਹ ਪਹੁੰਚੇ ਐਮਐਲਏ ਦਫਤਰ ਦੇਖੋ ਜੀ ਸਾਡਾ ਪਿਛਲੇ 2 ਮਹੀਨੇ ਤੋਂ ਪ੍ਰੋਟੈਸਟ ਚੱਲ ਰਿਹਾ ਸੀਗਾ ਵੀ ਜੋ ਆਪੂ ਪੰਕਜ ਵੱਲੋਂ ਜੋ ਕਾਨੂੰਨੀ ਹਰਕਤ ਕੀਤੀ ਗਈ ਸੀ ਟਾਲੀ ਚੋਰੀ ਤਾਂ ਉਸ ਕਰਕੇ ਸਾਡੇ ਐਮਸੀ ਭਾਈਚਾਰੇ ਵੱਲੋਂ ਇੱਕ ਕਿਹਾ ਗਿਆ ਸੀ ਵੀ ਆਪਾਂ ਮੇਰ ਸਾਹਿਬ ਨੂੰ ਅਰਜ਼ ਕਰਕੇ ਵੀ ਤਾਂ ਅਸਤੀਫਾ ਲੱਤਾ ਜਾਵੇ ਇਹਦੇ ਵਾਈਸ ਤੋਂ ਪਰ ਉਹਕ 2 ਮਹੀਨੇ ਦੇ ਕਰੀਬ ਹੋ ਗਏ ਸਾਨੂੰ ਟਾਲਮਟੋਲ ਚੱਲੀ ਜਾ ਰਹੀ ਸੀ ਤਾਂ ਅਖ ਕੇ ਅਸੀਂ ਸਾਡੇ ਐਮਸੀ ਭਰਾ ਹੀ ਜਾਦੇ ਨੇ ਤੁਸੀਂ ਇੱਕ ਮਤਾ ਪਾਇਆ ਸੀ ਬੇਪਰੋਸਗੀ ਦਾ ਹਾਂਜੀ ਉਹ ਬੇਪਰੋਸਗੀ ਦਾ ਮਤਾ ਵੀ ਸਾਨੂੰ ਆਸ਼ਵਾਸਨ ਦਿੱਤਾ ਗਿਆ ਸੀ ਕਿ ਅਸੀਂ ਇਹਦਾ ਅਸਤੀਫਾ ਲੈ ਚੁੱਕੇ ਹਾਂ ਪਰ ਹਾਲੇ ਤੱਕ ਜਨਤਕ ਨਾ ਹੋਣ ਕਰਕੇ ਸਾਡੇ ਐਮਸੀ ਭਾਈ ਜਰ ਵਿੱਚ ਰੋਸ ਸੀਗਾ ਸੋ ਅੱਜ ਅਸੀਂ ਡਿਸਾਈਡ ਕੀਤਾ ਵੀ ਕਿਉਂ ਨਾ ਅਸੀਂ ਆਪ ਹੀ ਅਸਤੀਫਾ ਦੇ ਕੇ ਲੋਕਾਂ ਦੀ ਕਚਹਿਰੀ ਵਿੱਚ ਜਵਾਬਦੇਹੀ ਹੋਈਏ ਅਗੋ ਸਾਹਿਬ ਕੀ ਕਹਿਣਾ ਚਾਹੁੰਦੇ ਆ ਅਸੀਂ ਮੰਨਣਾ ਸਾਹਿਬ ਕੋਲ ਮੰਗ ਕੀਤੀ ਸੀ ਕਿ ਅਸਤੀਫੇ ਬਾਰੇ ਤੇ ਰੈਕਟਾ ਉਸੇ ਸਾਡੀ ਅਸਤੋਂ 1.5 ਮਹੀਨੇ ਪਹਿਲਾਂ ਮੀਟਿੰਗ ਹੋਈ ਸੀ ਐਮਐਲਏ ਸਾਹਿਬ ਕਹਿੰਦੇ ਸੀ ਅਸਤੀਫਾ ਲੈ ਲਾਂਗੇ ਪਰ ਹਾਲੇ ਤੱਕ ਸਾਨੂੰ ਲਾਰੇ 'ਚ ਰੱਖਿਆ ਗਿਆ ਅਸਤੀਫਾ ਨਹੀਂ ਆਇਆ ਤੇ ਇਹ ਇਸ ਤੋਂ ਇਸ ਲਈ ਅਸੀਂ ਸਾਰੇ 12 13 ਐਮਸੀ ਅਸਤੀਫਾ ਦੇ ਰਹੇ ਹਾਂ ਜਿਹੜੇ ਬਾਕੀ ਬਾਕੀ ਨਹੀਂ ਆਏ ਉਹਨਾਂ ਦਾ ਕੀ ਕਰੀ ਬਾਕੀ ਵੀ ਆ ਜਣਗੇ ਬਾਕੀ ਵੀ ਆ ਜਣ ਗਏ ਜੀ ਇੱਕ ਦੋ ਇੱਕ ਸਾਡੇ ਭਰਾ ਬਾਹਰ ਬੈਠਾਗਾ ਉਹ ਚਲੋ ਫਿਕਸ ਕਰ ਦੇਗਾ ਆਪਣਾ ਅਸਤੀਫਾ ਇੱਕ ਸਾਡੇ ਭਰਾ ਸਨੀ ਕੁਮਾਰ ਨੂੰ ਡੇਂਗੂ ਹੋਇਆ ਰਿਹਾ ਤਾਂ ਉਹਦਾ ਫੋਨ ਤੇ ਗੱਲ ਹੋ ਗਈ ਸੀ ਉਹ ਕਹਿੰਦੇ ਸੀ ਆਪਣਾ ਅਸਤੀਫਾ ਤੁਹਾਨੂੰ ਵੈਸੇ ਵੀ ਆਉਂਦੇ ਨੇ ਉਦੋਂ ਬਾਅਦ ਪਰ ਇਹ ਅਲੀਗੇਸ਼ਨ ਲੱਗਿਆ ਸੀ ਕਿ ਇਹਨਾਂ ਨੇ ਟਰਾਲੀ ਚੋਰੀ ਦੇ ਵਿੱਚ ਇਹਨਾਂ ਦਾ ਹੱਥ ਹੈ ਜਾਂ ਕੁਝ ਹੋਰ ਸਾਈਡ ਤੇ ਹੋ ਜਾ ਤੇ ਉਹਦੇ ਖਿਲਾਫ ਕਿਸਾਨ ਭਰਾਵਾਂ ਨੇ ਧਰਨਾ ਵੀ ਲਾਇਆ ਸੀਗਾ ਔਰ ਉਹਨਾਂ ਦੇ ਉੱਪਰ ਅ ਮੈਨਾਂ ਆਖਿਆ ਕਿ ਸੋ ਪੰਕੇਚੁਰਾ ਤੇ ਜਿਹੜੇ ਮਨੀਸ਼ ਕੁਮਾਰ ਉਹਨਾਂ ਦਾ ਮਾਮਲਾ ਆ ਗਿਆ ਤੇ ਪਰਚਾ ਜਿਹੜਾ ਕਰਵਾਇਆ ਗਿਆ ਚਲੋ ਉਸ ਤੋਂ ਬਾਅਦ ਕੋਰਟ ਦੇ ਵਿੱਚ ਉਹਨਾਂ ਨੇ ਪੇਸ਼ੀ ਲਾਈ ਕੋਰਟ ਨੇ ਉਹਨਾਂ ਨੂੰ ਪੇਸ਼ੀ ਦਿੱਤੀ ਉਹ ਕਾਨੂੰਨ ਦਾ ਕੰਮ ਹੈ ਤੇ ਜੇ ਉਹਨਾਂ ਨੇ ਕੁਝ ਕੀਤਾ ਤਾਂ ਕਾਨੂੰਨ ਹੁਣ ਸਜ਼ਾ ਦੇਊਗਾ ਜੀ ਤਾਂ ਜਿਹੜੇ ਸਾਡੇ ਐਮਸੀ ਭਰਾ ਨੇ ਇਹਨਾਂ ਨੇ ਮੰਗ ਕੀਤੀ ਸੀ ਇਹਦੇ ਵਿੱਚੋਂ ਤਕਰੀਬਨ ਤਕਰੀਬਨ ਅਕਾਲੀ ਦਲ ਦੇ ਵੀ ਨੇ ਜੀ ਔਰ ਇੱਕ ਦੋ ਕਾਂਗਰਸ ਚੋਂ ਕੱਢੇ ਹੋਏ ਨੇ ਜੀ ਠੀਕ ਹੈ ਉਹਨਾਂ ਦੇ ਸਾਰਿਆਂ ਦਾ ਲਿਖਤੀ ਰੂਪ ਦੇ ਵਿੱਚ ਐਸ ਵੀ ਤੁਸੀਂ ਇਹਨਾਂ ਦਾ ਅਸਤੀਫਾ ਲਓ ਕਿਸਾਨਾਂ ਦੀ ਭਾਵਨਾਵਾਂ ਤੇ ਨਾਬਾ ਦੀ ਭਾਵਨਾਵਾਂ ਦੇਖ ਦਿਓ ਅਸਤੀਫਾ ਮੇਰੇ ਕੋਲੇ ਆ ਗਿਆ ਮੈਂ ਮੈਂ ਇਹ ਗੱਲ ਕਹੀ ਸੀ ਮੈਂ ਇਹ ਗੱਲ ਕਹੀ ਸੀ ਵੀ ਮੇਰੇ ਕੋਲੇ ਅਸਤੀਫਾ ਆ ਗਿਆ ਜੀ ਮੇਰੇ ਕੋਲੇ ਉਹਨਾਂ ਦਾ ਅਸਤੀਫਾ ਆਲਰੇਡੀ ਹੈ ਠੀਕ ਹੈ ਤੇ ਉਹ ਕਹਿੰਦੇ ਵੀ ਜਾਂ ਅਸਤੀਫਾ ਲਓ ਜਾਂ ਫਿਰ ਜਿਹੜਾ ਜੀ ਇਹਨਾਂ ਨੂੰ ਜਿਹੜਾ ਸਾਡਾ ਅਸਤੀਫਾ ਜਿਹੜਾ ਉਹ ਮਨਜ਼ੂਰ ਕੀਤਾ ਜਾਵੇ ਉਹਨਾਂ ਨੇ ਮੇਰੇ ਨਾਂ ਤੇ ਤੇ ਦੇਖੇ ਮੈਨੂੰ ਅਜੇ ਦੇਖੇ ਗਏ ਨਹੀਂ ਤੇ ਮੈਂ ਉਹਨਾਂ ਨੂੰ ਸجاتا ਚਾਵਲਾ ਤੇ ਪੰਕਜ ਹੋਰ ਨੂੰ ਵੱਖਰੀ ਤੌਰ ਤੇ ਗੱਲ ਕਰਨਗੇ ਪਰ ਮੈਂ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਇਹ ਗੱਲ ਹੋਈ ਤਾਂ ਅਸੀਂ ਉਹਨਾਂ ਨੂੰ ਛੁੱਟੀ ਤੇ ਭੇਜਦਾ ਸੀ ਔਰ ਉਹਨਾਂ ਦਾ ਉਸ ਤੋਂ ਬਾਅਦ ਅਸੀਂ ਅਸਤੀਫਾ ਜਿਹੜਾ ਲੈ ਲਿਆ ਸੀ ਕਨਾਂ ਦਾ ਇਹਨਾਂ ਸਟੇਟਮੈਂਟ ਮਨਜ਼ੂਰ ਕਿਤੇ ਜਾਣਗੇ ਕਿ ਇਹਨਾਂ ਦੇ ਵਿੱਚ ਲਿਖਿਆ ਨਾ ਜੀ ਵੀ ਜਾਂ ਤਾਂ ਅਸਤੀਫਾ ਲਓ ਜੇ ਨਹੀਂ ਲੈਂਦੇ ਫਿਰ ਅਸੀਂ ਸਾਡਾ ਸੇਵਾ ਨਹੀਂ ਮਿਲਣਾ ਹੈ ਸਾਰਾ ਫੌਕਲਰ ਨੇ ਇਹ ਗੱਲ ਲਿਖੀ ਆ ਵੀ ਜਾਂ ਤਾਂ ਸਾਡੇ ਜੀ ਜਿਹੜੇ ਮੌਜੂਦ ਜੋ ਜਾਂ ਸجاتا ਚਾਵਲਾ ਅਸਤੀਫਾ ਲੈ ਜਾਓ ਸਜਾਤ ਚਾਵਲਾ ਮੈਂ ਸجاتا ਚਾਵਲਾ ਦਾ ਮੇਰੇ ਕੋਲੋਂ ਨਹੀਂ ਅਸਤੀਫਾ ਜੀ ਉਹ ਆਇਆ ਠੀਕ ਹੈ ਜੀ ਇੱਕ ਗੱਲ ਨਿਪਟੜੀ ਜੀ ਅਸੀਂ ਫਿਰ ਨਗਰ ਕੌਂਸਲ ਚ ਲਾਉਣ ਲਈ ਜਿਹੜੇ ਸੀਨੀਅਰ ਮੀਤ ਪ੍ਰਧਾਨ ਨੇ ਮੈਡਮ ਜਿਹੜੇ ਨੇ ਸਾਨੀ ਸਾਹਿਬ ਉਹਨਾਂ ਦੇ ਵਾਈਫ ਨੇ ਜਿਹੜੇ ਅਮਰਜੀਤ ਕਾਰਜ ਜੀ ਬੀ ਉਹਨਾਂ ਨੂੰ ਅਸੀਂ ਜਿਹੜਾ ਜੀ ਕਾਰਜਕਾਰੀ ਪ੍ਰਧਾਨ ਸੀ ਉਹਨਾਂ ਨੂੰ ਲਾਤਾ ਸੀਗਾ ਜਿਨ੍ਹਾਂ ਨੇ ਪਿਛਲੇ 2 ਮਹੀਨੇ ਤੋਂ ਸੇਵਾ ਕਰ ਰਿਹਾ ਅੱਜ ਅਸੀਂ ਕੀ ਕਰ ਰਹੇ ਹਾਂ ਕਿ ਉਹਨਾਂ ਨੂੰ ਅਸੀਂ ਕਹੇ ਸੀ ਵੀ ਤੁਹਾਡੀ ਸੇਵਾ 2 ਮਹੀਨੇ ਦੀ ਪਰਵਾਨ ਹੋ ਗਈ ਤੇ ਹੁਣ ਅਸੀਂ ਜਿਹੜੇ ਆਪਣੇ ਖੰਨਾ ਸਾਹਿਬ ਨੇ ਠੀਕ ਹੈ ਜੀ ਅਮਰਦੀਪ ਸਿੰਘ ਦਾ ਨੌਜਵਾਨ ਦੇ بیٹے ਜਿਹੜੇ ਨੇ ਜਸਦੀਪ ਖੰਡਾ ਉਹਨਾਂ ਨੂੰ ਅਸੀਂ ਉਹ ਮੀਤ ਪ੍ਰਧਾਨ ਸੀਗੇ ਤੇ ਉਹਨਾਂ ਨੂੰ ਅਸੀਂ ਜਿਹੜਾ ਜੀ ਨਗਰ ਕੌਂਸਲ ਨਾਭਾ ਦਾ ਕੰਮ ਜਿਹੜਾ ਹੈ ਜੀ ਕਾਰਜਕਾਰੀ ਪ੍ਰਧਾਨ ਦੇ ਤੌਰ ਤੇ ਅੱਜ ਉਹਨਾਂ ਨੂੰ ਸੌਂਪ ਰਹੇ ਹਾਂ ਔਰ ਮੈਂ ਇੱਕ ਬਿਫਵਾਸ ਦੋਨਾ ਦੀ ਕਿਉਂਕਿ ਟੈਂਪਰ ਲੱਗ ਰਹੇ ਨੇ ਕੰਮ ਹੋਣ ਵਾਲੇ ਨੇ ਇਲੈਕਸ਼ਨ ਸਾਰਿਆਂ ਦੇ ਜੀ ਖੜੀ ਐ ਤੇ ਕੋਈ ਪੱਖਪਾਤ ਨਹੀਂ ਹੈ ਕੋਈ ਐਮਸੀ ਮੇਰੇ ਨਾਲ ਹੈ ਜਾਂ ਨਹੀਂ ਹੈ ਮੇਰੇ ਮਨ 'ਚ ਕੋਈ ਇਦਾਂ ਦੀ ਕੋਈ ਵਿਰੋਧ ਨਹੀਂ ਕਿਸੇ ਖਿਲਾਫ ਤੇ ਸਾਰਾ ਕੰਮ ਜਿਹੜਾ ਹੈ ਜੀ ਸਾਰੇ ਦੇ ਕੰਮ ਜਿਹੜੇ ਆ ਉਹ ਬਰਾਬਰ ਕੀਤੇ ਜਾਣਗੇ ਬਾਕੀ ਜਿਹੜਾ ਅਸਤੀਫਾ ਮੈਨੂੰ ਦੇ ਕੇ ਗਏ ਨੇ ਉਹਨਾਂ ਦਾ ਇਹ ਸੀ ਕਿ ਜਿਆਦਾ ਅਸਤੀਫਾ ਲਓ ਮੈਂ ਦੁਬਾਰਾ ਫਿਰ ਕਿਦੀ ਕਰ ਦੇਣਾ ਉਹ ਅਸਤੀਫਾ ਆ ਗਿਆ ਜੀ ਠੀਕ ਹੈ ਜੀ ਵੀ ਜਾਂ ਫਿਰ ਸਰਕਾਰ ਚਾਹਵਾ ਅਸਤੀਫਾ ਚੰਕ ਕਰੋਗੇ ਹਾਂ ਬਿਲਕੁਲ ਬਿਲਕੁਲ ਮਜੂਰ ਹੋਊਗਾ ਜੀ ਫਿਰ ਉਸ ਅਸਤੀਫਾ ਜਿਹੜੇ ਦੇ ਕੇ ਗਏ ਨੇ ਠੀਕ ਜੀ ਇਸ ਅਸਤੀਫਾ ਦੇ ਕੇ ਗਏ ਨੇ ਕਾਉਂਸਲਰ ਨਹੀਂ ਤਾਂ ਗਵਰਨਮੈਂਟ ਦੀ ਦੇਖੋ ਰਾਜਨੀਤੀ ਦੇ ਵਿੱਚ ਕੀ ਹੁੰਦਾ ਜੀ ਮੇਰੀ ਗੱਲ ਸੁਣੋ ਮਤਲਬ ਮੈਂ ਹੁਣ ਮੈਂ ਮੈਨੂੰ ਵੀ 3-3 ਸਾਲ ਹੋ ਗਏ ਐ ਐਮਐਲਏ ਬਣਿਆ ਨੂੰ ਇਹਨਾਂ ਦੇ ਵਿੱਚੋਂ ਕਈ 2-2 3-3 ਠੀਕ ਹੈ ਜੀ ਉਹ ਆਪ ਦੀ ਸਕੀਮ ਲੋਨ ਨੂੰ ਕਹਿੰਦੇ ਸੀ ਕਿ ਸਾਡਾ ਅਸੀਂ ਆਪਾਂ ਨੰਬਰ ਖਾਤੇ ਕੋ ਪ੍ਰਧਾਨ ਬਣਾ ਲਾਂਗੇ ਤਾਂ ਇਦਾਂ ਦਾ ਕੁਝ ਨਹੀਂ ਹੁੰਦਾ ਜਦੋਂ ਤੱਕ ਸਰਕਾਰ ਜਿਹੜੀ ਹੈ ਨਾ ਸਰਕਾਰ ਨੇ ਦੇਖਣੀ ਹੈ ਲੋਕਾਂ ਦੀ ਭਾਵਨਾ ਸਰਕਾਰ ਨੇ ਦੇਖਣੀ ਹੈ ਮੇਰੀ ਜ਼ਿੰਮੇਵਾਰੀ ਹੈ ਨਾਪਾ ਤੇ ਲੋਕਾਂ ਦੀ ਭਾਵਨਾ ਦੀ ਕਦਰ ਕਰਨਾ ਅਸੀਂ ਦੇਖਣਾ ਕਿ ਲੋਕਾਂ ਦਾ ਕੰਮ ਕਿਵੇਂ ਅਸੀਂ ਬੈਸਟ ਕਰ ਸਕਦੇ ਹਾਂ ਕਿਵੇਂ ਵਾਰਡਾਂ ਦੇ ਵਿੱਚ ਕੰਮ ਕਰਨਾ ਉਹ ਸਾਰਾ ਉਹ ਉਹ ਦੇਖ ਕੇ ਅਸੀਂ ਆਪਣੇ ਰੈਂਡ ਦੇ ਮੁਤਾਬਕ ਕੰਮ ਕਰ ਰਹੇ ਹਾਂ ਟੈਂਡਰ ਲੱਗ ਰਹੇ ਨੇ ਤੁਹਾਡੀ ਪਾਰਟੀ ਤੇ ਕਿਉਂ ਸ਼ਾਮਲ ਹੋ ਗਏ 8 9 ਜਿਹੜੇ ਕਾਉਂਸਲਰ ਨੇ ਉਧਰ ਚਲੇ ਗਏ 8 9 ਨਹੀਂ ਆਪ ਕਾਂਦੀਆਂ ਨੂੰ ਲੈ ਕੇ ਗੱਲ ਕਰ ਰਹੇ ਨੇ ਕਾਉਂਸਲਰ ਨੇ ਜਿਹੜੇ ਉਹ ਅਸਤੀਫੇ ਵਾਲਿਆਂ ਨਾਲ ਕਿਵੇਂ ਰਲ ਗਏ ਉਹਨਾਂ ਨੂੰ ਵੀ ਅਸਤੀਫਾ ਦਿੱਤਾ ਗਿਆ ਕਿਵੇਂ ਆ ਮੰਗ ਲਈ ਕਿਸੇ ਕੌਮਸ ਨਾਮ ਨਹੀਂ ਨਹੀਂ ਉਹ ਉਹ ਕਹਿੰਦੇ ਨਾ ਵੀ ਵੀ ਅਸਤੀਫਾ ਲਿਆ ਜਾਵੇ ਵੀ ਉਹਨਾਂ ਤੇ ਐਲੀਗੇਸ਼ਨ ਲੱਗਿਆ ਜੀ ਉਹ ਐਲੀਗੇਸ਼ਨ ਲੱਗਿਆ ਉਹ ਕੋਰਟ ਚ ਚਲੇ ਗਿਆ ਮੈਟਰ ਉਹਨਾਂ ਨੂੰ ਜ਼ਮਾਨਤ ਨਹੀਂ ਮਿਲ ਗਈ ਕੋਰਟ ਨੇ ਫੈਸਲਾ ਕਰ ਲਿਆ ਨਹੀਂ ਮਾਨ ਸਾਹਿਬ ਕੋਈ ਸਰਕਾਰ ਦੀ ਗੱਲ ਕਰ ਰਹੇ ਹੋ ਤੁਹਾਡੇ ਆਪਣੇ ਕਾਉਂਸਲਰ ਨੇ ਆ ਆਦਮੀ ਪਾਰਟੀ ਦੇ ਉਹ ਤੁਹਾਡੇ ਐਂਟੀ ਕਿਵੇਂ ਹੋ ਗਏ ਕਿਵੇਂ ਜਿਵੇਂ ਜਿਵੇਂ ਅਸਤੀਫਾ ਦੇ ਕੇ ਨਹੀਂ ਮੇਰੇ ਅੰਕੀ ਥੋੜਾ ਨਹੀਂ ਉਹ ਤਾਂ ਉਹ ਦੇ ਕੇ ਨਹੀਂ ਉਹ ਤਾਂ ਕਹਿੰਦੇ ਨੇ ਵੀ ਪਰ ਇਹਦਾ ਪੱਪੂ ਪੰਗਰ ਦੀ ਵਾਈਫ ਦਾ ਅਸਤੀਫਾ ਲਿਆ ਜਾਵੇ ਉਹ ਮੇਰੇ ਕੋਲੇ ਆ ਕੇ ਗੱਲ ਕਰਦੇ 1.5 ਮਹੀਨੇ ਦਾ ਅਸਤੀਫਾ ਤੱਕ ਨਹੀਂ ਦਿੱਤਾ ਜੀ ਜੀ ਮੈਂ ਤੁਹਾਨੂੰ ਉਹੀ ਤਾਂ ਕੱਲ ਦੱਸਣਾ ਟੈਕਨੀਕਲੀ ਕਈ ਗੱਲਾਂ ਹੁੰਦੀਆਂ ਨੇ ਦੇਖਣ ਵਾਲੀਆਂ ਕਈ ਗੱਲਾਂ ਹੁੰਦੀਆਂ ਨੇ ਉਹਦੇ ਮੁਤਾਬਕ ਸਿਸਟਮ ਚੱਲਦਾ ਜੀ ਠੀਕ ਹੈ ਨਾ ਕਾਨੂੰਨ ਦੇ ਮੁਤਾਬਕ ਕਿਉਂਕਿ ਇਹ ਕਿਸੇ ਤੇ ਬਰਬਰੀ ਗੱਲ ਕਹਿਣ ਨਾਲ ਅੱਜ ਵੀ ਜਿਹੜੇ ਆਏ ਨੇ ਅਸਤੀਫਾ ਦੇਣ ਅਸਤੀਫਾ ਦੇਣ ਜਿਨ੍ਹਾਂ ਵਿੱਚੋਂ ਆਪਣੇ ਸਾਡੇ ਗੁਰਸੇਵ ਸਿੰਘ ਕਾਉਂਸਲਰ ਸਾਹਿਬ ਨੇ ਜਾਂ ਪ੍ਰੀਤ ਐਮਸੀ ਸਾਹਿਬ ਨੇ ਤੇ ਜਾਂ ਮੇਰੇ ਖਿਆਲ ਕੋੜ ਤੋਂ ਬਾਕੀ ਕੋਈ ਆਇਆ ਨਹੀਂ ਜੀ ਕਾਉਂਸਲਰ ਆਪ ਤਾਂ ਆਏ ਨਹੀਂ ਉਹਨਾਂ ਦੇ ਉਹਨਾਂ ਦੇ ਉਹਨਾਂ ਦਾ ਪਤੀ ਆਏ ਨੇ ਜਾਂ ਉਹਨਾਂ ਦਾ ਕੋਈ ਬੇਟਾ ਆਇਆ ਜੀ ਆਪ ਤਾਂ ਆਏ ਨਹੀਂ ਕਾਉਂਸਲਰ ਉਹ ਤਾਂ ਆਉਂਦੇ ਨਹੀਂ ਇਹੀ ਤਾਂ ਅਸੀਂ ਗੱਲ ਕਹਿੰਦੇ ਵੀ ਜਿਹੜੇ ਕਾਉਂਸਲਰ ਨੇ ਘਟ ਘਟ ਬਤਾਓ ਨਾ ਮੀਟਿੰਗ ਵਿੱਚ ਮੀਟਿੰਗ ਦੇ ਵਿੱਚ ਉਹ ਤਾਂ ਆਉਂਦੇ ਨੇ ਵੀ ਉਹਨਾਂ ਨੂੰ ਬੁਲਾਓ ਮੀਟਿੰਗ ਦੇ ਵਿੱਚ ਉਹ ਗੱਲਬਾਤ ਕਰਨ ਉਹਨਾਂ ਦੇ ਬਿਅਾਸ ਤੇ ਉਹਨਾਂ ਦਾ ਘਰ ਵਾਲਾ ਗੱਲ ਕਰਦਾ ਜਾਂ ਉਹਨਾਂ ਦਾ ਕੋਈ ਬੱਚਾ ਗੱਲ ਕਰਦਾ ਜਾਂ ਉਹਨਾਂ ਦਾ ਕੋਈ ਭਰਾ ਗੱਲ ਕਰਦਾ ਜੀ ਜਾਂ ਗਲਤ ਕਰਦਾ ਠੀਕ ਹੈ